ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Spain driving licence Punjabi YouTube channel ਉੱਪਰ ਤੁਹਾਡਾ ਸਵਾਗਤ ਹੈ। ਕਾਫੀ ਦੇਰ ਬਾਅਦ ਆਪਾਂ ਇੱਕ ਟੈਸਟ ਲੈ ਕੇ ਆਏ ਹਾਂ ਔਰ ਇਸ ਕਾਰ ਲਾਇਸੈਂਸ ਨੂੰ ਕਰਨ ਦੇ ਵਿੱਚ ਜਿਹੜੇ ਵੀ YouTube channel ਦੇ ਉੱਪਰ ਜੁੜੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ, ਹਨਾ, ਇਸ YouTube channel ਨੂੰ ਔਰ ਸ਼ੇਅਰ ਕਰੋ ਆਪਣੇ ਫਰੈਂਡਸ, ਰਿਲੇਟਿਵਸ ਦੇ ਨਾਲ ਜੋ ਕਿ ਕਾਰ ਦਾ ਲਾਇਸੈਂਸ ਸਪੇਨ ਦੇ ਅੰਦਰ ਇੰਗਲਿਸ਼ ਦੇ ਵਿੱਚ ਕਰਨਾ ਚਾਹੁੰਦੇ ਆ, ਤਾਂ ਕਿ ਉਹਨਾਂ ਦੀ ਹੈਲਪ ਹੋ ਸਕੇ। ਇਸ ਤੋਂ ਬਿਨਾਂ ਆਪਾਂ Online classes ਵੀ ਪ੍ਰੋਵਾਈਡ ਕਰਵਾਉਂਦੇ ਹਾਂ, ਤਾਂ ਉਹਨਾਂ ਕਲਾਸਿਸ ਦੇ ਲਈ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਨੰਬਰ 631841795 ਦੇ ਉੱਪਰ, ਹਨਾ। ਮੈਂ ਇੱਕ ਵਾਰੀ ਫਿਰ ਰਿਪੀਟ ਕਰ ਦਿੰਦਾ ਨੰਬਰ, ਤੁਸੀਂ ਨੋਟ ਡਾਊਨ ਕਰ ਲਓ, 631841795। ਇਸ ਤੋਂ ਬਿਨਾਂ ਤੁਸੀਂ ਅਗਰ ਆਪਣੀ ਸਪੈਨਿਸ਼ ਨੂੰ ਇੰਪਰੂਵ ਕਰਨਾ ਚਾਹੁੰਦੇ ਹੋ ਬੇਸਿਕ, ਤਾਂ ਉਹਦੇ ਲਈ ਵੀ ਆਪਾਂ ਕਲਾਸਿਸ ਪ੍ਰੋਵਾਈਡ ਕਰਵਾਉਂਦੇ ਹਾਂ। ਇਸ ਤੋਂ ਬਿਨਾਂ ਅਗਰ ਤੁਸੀਂ ਕਾਰ ਦਾ ਲਾਇਸੈਂਸ ਜੋ ਥਿਊਰੀ ਹੈ ਇੰਗਲਿਸ਼ ਵਿੱਚ ਕਰ ਲੈਂਦੇ ਹੋ, ਕਈ ਵਾਰੀ ਸਾਨੂੰ ਪ੍ਰੈਕਟੀਕਲ ਦੇ ਲਈ ਥੋੜ੍ਹੀ ਬਹੁਤ ਸਪੈਨਿਸ਼ 'ਚ ਗੱਲ ਕਰਨੀ ਪੈਂਦੀ ਹੈ, ਤਾਂ ਆਪਾਂ ਉਹਦੇ ਲਈ ਵੀ ਤਿਆਰੀ ਕਰਵਾਉਂਦੇ ਹਾਂ। ਠੀਕ ਹੈ ਜੀ। ਤਾਂ ਇਸੇ ਇਨਫੋਰਮੇਸ਼ਨ ਦੇ ਨਾਲ ਆਪਾਂ ਅੱਜ ਦਾ ਟੈਸਟ ਸਟਾਰਟ ਕਰਦੇ ਹਾਂ। ਫਸਟ ਕੁਐਸਚਨ ਹੈ ਜੀ ਸਾਡੇ ਕੋਲ, after the road signs which can be seen, the speed limit is. Option A ਹੈਗਾ 40 kilometers per hour at the crossing and 50 in the rest of the town. B ਹੈਗਾ 40 kilometers per hour until you come to a sign that indicates end of speed limit. ਤੇ 40 kilometers per hour in the whole town, option C ਦੇ, ਹਨਾ। ਤਾਂ ਆਪਾਂ ਜੋ ਕੁਐਸਚਨ ਦੇਖ ਰਹੇ ਹਾਂ, ਕਹਿੰਦਾ ਇਸ ਰੋਡ ਸਾਈਨ ਤੋਂ ਬਾਅਦ, ਹਨਾ, ਆਫਟਰ ਦਾ ਰੋਡ ਸਾਈਨਸ, ਇਸ ਰੋਡ ਸਾਈਨ ਤੋਂ ਬਾਅਦ, which can be seen, seen ਦਾ ਮਤਲਬ ਦੇਖਣਾ, ਹਨਾ, ਦੇਖਿਆ, ਜੋ ਕਿ ਦੇਖਿਆ ਜਾ ਸਕਦਾ ਦਾ ਸਪੀਡ ਲਿਮਿਟ, ਜੋ ਸਪੀਡ ਦੀ ਲਿਮਿਟ ਆ, ਮਤਲਬ ਕਿ ਜੋ ਮੈਕਸਿਮਮ ਸਪੀਡ ਹੈ ਉਹ। ਤਾਂ ਆਪਾਂ ਸਾਈਨ ਜੋ ਦੇਖ ਰਹੇ ਹਾਂ, ਮੈਂ ਤੁਹਾਨੂੰ ਉਹ ਜ਼ੂਮ ਵੀ ਕਰ ਦਿੰਦਾ, ਫੋਟੋ ਵੱਡੀ ਕਰ ਲੈਂਦੇ ਹਾਂ। ਤਾਂ ਆਪਾਂ ਦੇਖ ਰਹੇ ਹਾਂ ਸੱਜੇ ਹੱਥ ਲੱਗਾ ਹੋਇਆ ਇੱਕ ਸਾਈਨ ਜੋ ਕਿ 40 ਦਾ ਹੈਗਾ ਸਪੀਡ ਦਾ ਔਰ ਮੈਕਸਿਮਮ ਸਪੀਡ ਹੈ, ਔਰ ਇਹ ਜਿਹੜੀ ਸਪੀਡ ਹੈ ਸਾਡੀ ਪੂਰੇ ਸ਼ਹਿਰ ਦੇ ਅੰਦਰ ਹੀ ਰਹੇਗੀ। ਠੀਕ ਹੈ, ਔਰ ਇਸ ਕਰਕੇ ਸਾਡਾ ਆਨਸਰ ਹੋਏਗਾ ਆਪਸ਼ਨ ਸੀ। ਠੀਕ ਹੈ ਜੀ। ਇਸ ਐਪਲੀਕੇਸ਼ਨ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਮੁਸ਼ਕਿਲ ਹੋਏਗਾ ਇਹ ਰਿਕੋਗਨਾਈਜ਼ ਕਰਨਾ, ਇਹ ਪਹਿਚਾਨਣਾ ਕਿ ਆਨਸਰ ਕਿਹੜਾ ਸਹੀ ਗਿਆ। ਤਾਂ ਤੁਸੀਂ ਧਿਆਨ ਰੱਖੋਗੇ ਨੈਕਸਟ ਵਾਰ ਦੇ ਵਿੱਚ ਵੀ ਕਿ ਜਿਹੜਾ ਆਪਸ਼ਨ ਆਪਾਂ ਆਨਸਰ ਕਰਾਂਗੇ ਔਰ ਜਿਹੜਾ ਆਨਸਰ ਹੋਏਗਾ ਉਹ ਡਾਰਕ ਗ੍ਰੀਨ ਹੋ ਜਾਏਗਾ। ਠੀਕ ਹੈ, ਤਾਂ ਉਸ ਤੋਂ ਤੁਹਾਨੂੰ ਆਈਡੀਆ ਲੱਗ ਜਾਏਗਾ। ਤਾਂ ਇਸ ਕੁਐਸਚਨ ਦਾ ਆਨਸਰ ਹੈ ਜੀ ਆਪਸ਼ਨ ਸੀ, ਕਿਉਂਕਿ ਜਿਹੜੀ ਸਪੀਡ ਹੈ ਸਾਰੇ ਸ਼ਹਿਰ ਦੇ ਅੰਦਰ ਹੀ ਇੰਨੀ ਰਹੇਗੀ।
ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ, is it advisable to wear your seat belt over heavy clothes? Advisable ਦਾ ਮਤਲਬ ਸਲਾਹ ਦੇਣਾ, ਹਨਾ, ਐਡਵਾਈਸ ਕਰਨਾ, ਸਲਾਹ ਦੇਣਾ, ਸਲਾਹ ਦੇਣ ਯੋਗ ਵੀ ਕਹਿ ਸਕਦੇ ਹਾਂ। ਵੀਅਰ ਕਰਨਾ ਮਤਲਬ ਪਹਿਨਣਾ, ਹਨਾ। Your seat belt, ਤੁਹਾਡੀ seat belt, over heavy clothes, heavy clothes ਦੇ ਉੱਪਰ। ਤਾਂ ਕਹਿੰਦਾ ਕਿ ਇਹ ਐਡਵਾਈਜ਼ੇਬਲ ਆ ਕਿ ਤੁਸੀਂ ਵੀਅਰ ਕਰੋ ਸੀਟ ਬੈਲਟ ਨੂੰ, ਹਨਾ, ਹੈਵੀ ਕਲੋਥ ਦੇ ਉੱਪਰ, ਮਤਲਬ ਕਿ ਬਹੁਤ ਜ਼ਿਆਦਾ, ਜਿਵੇਂ ਕਹਿ ਲਓ ਕਿ ਫਲਫੀ ਵੀ ਵਰਡ ਯੂਜ਼ ਕਰ ਲੈਂਦਾ ਨਾ, ਕਿ ਭਾਰੇ ਜੇ ਕੱਪੜੇ, ਕਲੋਥ, ਹਨਾ। ਆਪਾਂ ਫੋਟੋ ਦੇਖ ਲੈਂਦੇ ਇਸ ਤਰ੍ਹਾਂ ਦੇ ਕੱਪੜੇ, ਹਨਾ, ਜਿਵੇਂ ਉਹਨੇ ਡਰਾਈਵਰ ਨੇ ਪਾਏ ਹੋਏ ਆ ਇਸ ਤਰ੍ਹਾਂ ਦੇ, ਹਨਾ, ਸਮਥਿੰਗ ਲਾਈਕ that. ਤਾਂ ਇਦਾਂ ਦੇ ਹੈਵੀ ਕਲੋਥਸ ਐਡਵਾਈਸ ਕਰਦਾ ਨਾ ਪਾਏ ਜਾਣ, ਠੀਕ ਹੈ, ਕਿਉਂਕਿ ਸੀਟ ਬੈਲਟ, ਹਨਾ, ਨੂੰ ਮਤਲਬ ਅਗਰ ਆਪਾਂ ਵੀਅਰ ਕਰਾਂਗੇ ਤਾਂ ਫਿਰ ਉਹ ਉਨੀ ਵਧੀਆ ਇਫੈਕਟਿਵ ਨਹੀਂ ਰਹਿੰਦੀ, ਠੀਕ ਹੈ। ਆਪਾਂ ਆਪਸ਼ਨ ਪੜ੍ਹਦੇ ਹਾਂ। ਆਪਸ਼ਨ ਕਹਿੰਦਾ, no, the safety seat belt may lose effectiveness if it not fastened tight to the body. B ਹੈਗਾ, it does not matter, ਤੇ C ਹੈਗਾ, yes, it is much more comfortable. ਤਾਂ ਇਸ ਕੁਐਸਚਨ ਦਾ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਨਹੀਂ, ਨਹੀਂ ਐਡਵਾਈਸ ਕਰਦਾ। ਤਾਂ ਸੇਫਟੀ ਜਿਹੜੀ ਸੀਟ ਬੈਲਟ ਆ, ਮੇ ਲਾਸ, ਉਹ ਲਾਸ ਕਰ ਸਕਦੀ ਹੈ ਆਪਣਾ ਅਸਰ, ਆਪਣਾ ਪ੍ਰਭਾਵ, ਠੀਕ ਹੈ ਜੀ, if it not fastened tight. ਅਗਰ ਆਪਾਂ ਨੂੰ ਫਾਸਟਨ ਕਰਨਾ, ਫਾਸਟਨ ਦਾ ਮਤਲਬ ਕੀ ਹੈ? ਸੀਟ ਬੈਲਟ ਫਾਸਟਨ ਮਤਲਬ ਸੀਟ ਬੈਲਟ ਨੂੰ ਲਗਾਉਣਾ। ਅਗਰ ਉਸ ਨੂੰ ਸੀਟ ਬੈਲਟ ਨੂੰ ਟਾਈਟ ਕਰਕੇ ਨਹੀਂ ਲਗਾਇਆ ਟੂ the body, ਕਿਉਂਕਿ ਟਾਈਟ ਨਹੀਂ ਰਹੇਗੀ, ਹੈ ਨਾ, ਅਗਰ ਆਪਾਂ ਇਦਾਂ ਦੇ ਹੈਵੀ ਕਲੋਥ ਜਾਂ ਫਲਫੀ ਜਿਹੇ ਕਲੋਥ ਪਾਵਾਂਗੇ ਤਾਂ। ਇਸ ਕਰਕੇ ਇਸ ਕੁਐਸਚਨ ਦਾ ਆਨਸਰ ਹੈ ਜੀ ਆਪਸ਼ਨ ਏ ਜੀ। 3 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ ਇਸ ਟੈਸਟ the, What should a driver do? ਇੱਕ ਡਰਾਈਵਰ ਨੂੰ ਕੀ ਕਰਨਾ ਚਾਹੀਦਾ ਹੈ ਟੂ ਐਨੇਬਲ ਅਦਰ ਯੂਜ਼ਰਸ, ਤਾਂ ਕਿ ਉਹ ਅਨੇਬਲ ਕਰ ਸਕੇ। ਅਨੇਬਲ ਦਾ ਮਤਲਬ ਯੋਗ ਕਰਨਾ। ਅਦਰ ਯੂਜ਼ਰ ਮਤਲਬ ਜਿਹੜੇ ਬਾਕੀ ਦੇ ਯੂਜ਼ਰਸ ਆ, ਬਾਕੀ ਦੇ ਰੋਡ ਯੂਜ਼ਰਸ ਆ, ਰੋਡ ਨੂੰ ਵਰਤ ਰਹੇ ਉਹਨਾਂ ਨੂੰ। ਟੂ ਐਂਟੀਸਪੇਟ, ਐਂਟੀਸਪੇਟ ਦਾ ਮਤਲਬ ਅੰਦਾਜ਼ਾ, ਆਈਡੀਆ ਲਗਾ ਲੈਣ ਉਹ ਹਿਜ਼ ਔਰ ਹਰ ਇੰਟੈਂਸ਼ਨਸ। ਇੰਟੈਂਸ਼ਨ ਦਾ ਮਤਲਬ ਲਿਖਾਂਗੇ ਆਪਾਂ, ਹਨਾ, ਇਰਾਦਾ, ਇੱਛਾ, ਠੀਕ ਹੈ। ਕਹਿੰਦਾ ਕਿੱਦਾਂ ਇੱਕ ਡਰਾਈਵਰ ਨੂੰ, ਹਨਾ, ਅਨੇਬਲ ਕਰਨਾ ਚਾਹੀਦਾ ਅਦਰ ਯੂਜ਼ਰ ਨੂੰ ਕਿ ਉਹ ਅੰਦਾਜ਼ਾ ਲਗਾ ਸਕਣ ਕਿਸੇ ਵੀ ਇਰਾਦੇ ਦਾ। ਆਪਸ਼ਨ ਕਹਿੰਦਾ, nothing, the other user should be aware of his speed and course. B ਕਹਿੰਦਾ, always signal the maneuvers in good time. ਤੇ ਸੀ ਹੈਗਾ, hide in the mirror blind spot of other vehicle. ਤਾਂ ਜੀ ਆਪਾਂ ਕੀ ਕਰਾਂਗੇ? ਕੀ ਆਨਸਰ ਹੋਏਗਾ? ਆਪਸ਼ਨ ਬੀ, ਕਿ ਆਪਾਂ ਹਮੇਸ਼ਾ ਹੀ, ਆਲਵੇਜ਼ ਮਤਲਬ ਹਮੇਸ਼ਾ ਹੀ, ਸਿਗਨਲ ਕਰਾਂਗੇ ਜਿਹੜੇ ਮੈਨੂਵਰਸ ਆ ਉਹਨਾਂ ਨੂੰ in good time. Good time ਦਾ ਮਤਲਬ ਕਾਫੀ ਟਾਈਮ ਪਹਿਲਾਂ, ਹਨਾ, ਜਦੋਂ ਵੀ ਆਪਾਂ ਕੋਈ ਆਪਣੀ ਇੰਟੈਂਸ਼ਨ, ਹਨਾ, ਇਰਾਦਾ ਦਿਖਾਉਣਾ ਹੈ ਉਹਦੇ ਟਾਈਮ ਤੇ। ਠੀਕ ਹੈ ਜੀ, ਤਾਂ ਇਸ ਕਰਕੇ ਆਪਸ਼ਨ ਬੀ ਆਨਸਰ ਜੀ। ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ, which lights should be on? ਕਿਹੜੀਆਂ ਲਾਈਟਸ ਔਨ ਹੋਣੀਆਂ ਚਾਹੀਦੀਆਂ ਵਾਈਲ ਡਰਾਈਵਿੰਗ, ਜਦੋਂ ਆਪਾਂ ਡਰਾਈਵਿੰਗ ਕਰ ਰਹੇ ਹਾਂ, under heavy snow, heavy snow ਦੇ ਹੇਠਾਂ? ਆਪਸ਼ਨ ਕਹਿੰਦਾ front anti fog light, B ਹੈਗਾ ਦਾ ਫਰੰਟ ਐਂਟੀ ਫੌਗ ਲਾਈਟ ਕੰਪਲਸਰੀ ਆ and rear anti fog light if the vehicle is equipped with one, ਤੇ ਸੀ ਹੈਗਾ the rear anti fog light and the front anti fog light if the vehicle is equipped with one। ਠੀਕ ਹੈ ਜੀ, ਤਾਂ ਇਸ ਕੁਐਸਚਨ ਦਾ ਆਨਸਰ ਹੈ ਜੀ, ਅਗਰ ਹੈਵੀ ਸਨੋ ਆ ਤਾਂ ਸਾਨੂੰ ਜ਼ਰੂਰੀ ਆ ਰੀਅਰ ਐਂਟੀ ਫੌਗ ਲਾਈਟ। ਠੀਕ ਹੈ ਜੀ, ਔਰ ਉਸ ਤੋਂ ਬਾਅਦ ਅਸੀਂ ਜੋ ਫਰੰਟ ਐਂਟੀ ਫੌਗ ਲਾਈਟ ਆ, ਉਹ ਵੀ ਜਗਾ ਸਕਦੇ ਹਾਂ ਅਗਰ ਵਹੀਕਲ 'ਚ ਲੱਗੀ ਹੈ। ਠੀਕ ਹੈ, ਤਾਂ ਇਸ ਕਰਕੇ ਸਾਡੇ ਇਸ ਕੁਐਸਚਨ ਦਾ ਆਨਸਰ ਹੋਏਗਾ ਆਪਸ਼ਨ ਸੀ। ਠੀਕ ਹੈ ਜੀ, ਦਾ ਰੀਅਰ ਐਂਟੀ ਫੌਗ ਲਾਈਟ ਹੈ ਨਾ, ਕਿ ਜੋ ਬੈਕ ਸਾਈਡ, ਰੀਅਰ ਦਾ ਮਤਲਬ ਬੈਕ ਸਾਈਡ ਹੈ ਨਾ, ਜੋ ਬੈਕ ਸਾਈਡ ਤੇ ਐਂਟੀ ਫੌਗ ਲਾਈਟ ਆ ਉਹ। ਤੇ ਫਰੰਟ ਐਂਟੀ ਫੌਗ ਲਾਈਟ ਜਗਾ ਲਾਂਗੇ ਕਦੋਂ? If the vehicle is equipped with one, ਅਗਰ ਵਹੀਕਲ ਦੇ ਵਿੱਚ ਉਹ ਇੰਸਟਾਲਡ ਆ, ਵਹੀਕਲ ਉਹਨਾਂ ਲਾਈਟਸ ਨਾਲ ਇਕਵਿਪਡ ਆ। ਠੀਕ ਹੈ ਜੀ, ਉਸ ਟਾਈਮ ਤੇ। ਇਸ ਕਰਕੇ ਇਸ ਕੁਐਸਚਨ ਦਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ, sorry, 5 number, who should wear seat belts in a bus? ਕਿਹਨੂੰ ਵੀਅਰ ਕਰਨੀ ਚਾਹੀਦੀ ਹੈ, ਕਿਹਨੂੰ ਲਗਾਉਣੀ ਚਾਹੀਦੀ ਹੈ ਸੀਟ ਬੈਲਟ ਬੱਸ ਦੇ ਅੰਦਰ? ਆਪਸ਼ਨ ਏ ਕਹਿੰਦਾ ਦਾ ਡਰਾਈਵਰ ਓਨਲੀ, ਤੇ ਬੀ ਕਹਿੰਦਾ ਦਾ ਅਪਾਰਟ ਫਰੋਮ the driver, driver ਤੋਂ ਅਲੱਗ, passengers over 3 years of age, ਤੇ ਸੀ ਹੈਗਾ ਆਲ ਪੈਸੇਂਜਰਸ। ਤਾਂ ਬੱਸ ਦੇ ਅੰਦਰ ਹੈ ਜੀ, ਜਿਹੜੇ ਪੈਸੇਂਜਰ 3 ਸਾਲ ਤੋਂ ਜ਼ਿਆਦਾ ਹੈ, ਉਹਨਾਂ ਦੇ ਲਈ ਜ਼ਰੂਰੀ ਹੈ ਸੀਟ ਬੈਲਟ ਲਗਾਉਣਾ ਔਰ ਡਰਾਈਵਰ ਦੇ ਲਈ ਵੀ ਜ਼ਰੂਰੀ ਹੈ ਨਾ। ਤਾਂ ਇਸ ਕਰਕੇ ਆਪਸ਼ਨ ਕੀ ਆਨਸਰ ਹੋਏਗਾ? ਆਪਸ਼ਨ ਬੀ, ਕਿ ਅਪਾਰਟ ਫਰੋਮ ਦਾ ਡਰਾਈਵਰ, ਡਰਾਈਵਰ ਤੋਂ ਅਲੱਗ ਹੈ ਨਾ, ਡਰਾਈਵਰ ਤੋਂ ਬਿਨਾ ਪੈਸੇਂਜਰਸ, ਯਾਤਰੀ ਜਿਹੜੇ ਕਿ ਓਵਰ ਆ 3 ਇਅਰਸ, 3 ਸਾਲ ਤੋਂ, ਓਵਰ ਦਾ ਮਤਲਬ ਜ਼ਿਆਦਾ, 3 ਸਾਲ ਤੋਂ ਏਜ ਦੇ ਵਿੱਚ, ਉਹਨਾਂ ਦੇ ਲਈ ਜ਼ਰੂਰੀ ਹੈ ਸੀਟ ਬੈਲਟ ਲਗਾਉਣਾ। ਠੀਕ ਹੈ ਜੀ, ਤੇ ਇਸ ਕਰਕੇ ਇਸ ਕੁਐਸਚਨ ਦਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। 6 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, what does the right hand sign mean? ਜੋ ਰਾਈਟ ਹੈਂਡ ਤੇ ਸਾਈਨ ਆ ਆਪਾਂ ਦੇਖ ਰਹੇ ਹਾਂ, ਉਹਦਾ ਮਤਲਬ ਕੀ ਹੈ? ਤੁਹਾਨੂੰ ਮੈਂ ਹੁਣੇ ਹੀ ਇਸ ਦੀ ਪਿਕਚਰ ਵੱਡੀ ਕਰਕੇ ਦਿਖਾਉਣਾ, ਤੁਹਾਡੇ ਲਈ ਹੋਰ ਈਜ਼ੀ ਹੋ ਜਾਏਗਾ ਇਹਨੂੰ ਰਿਕੋਗਨਾਈਜ਼ ਕਰਨਾ। ਰਾਈਟ ਹੈਂਡ ਸਾਈਡ ਤੇ ਜਿਹੜਾ ਸਾਈਨ ਲੱਗਾ ਔਰ ਉਹ ਲੱਗਾ ਜਿਹੜਾ ਹੈਗਾ ਟ੍ਰਾਇੰਗਲ ਦੇ ਵਿੱਚ ਯੈਲੋ ਬੈਕਗ੍ਰਾਉਂਡ ਨਾਲ, ਉਹਦੇ ਬਾਰੇ ਪੁੱਛਣਾ ਚਾਹ ਰਿਹਾ। ਠੀਕ ਹੈ ਜੀ, ਆਪਸ਼ਨ ਕਹਿੰਦਾ ਡੇਂਜਰ ਰੋਡ ਨੈਰੋਜ਼ ਅਹੈਡ, ਕਿ ਰੋਡ ਨੈਰੋ ਹੋ ਰਿਹਾ। ਬੀ ਕਹਿੰਦਾ danger road works ahead, road work ਚੱਲ ਰਿਹਾ। ਤੇ ਸੀ ਕਹਿੰਦਾ ਅ ਡੇਂਜਰ ਅਹੈਡ, ਇੱਕ ਖਤਰਾ ਅੱਗੇ, ਅਦਰ ਦੈਨ, ਹੋਰਾਂ ਤੋਂ ਬਿਨਾ, those indicated in other sign, ਜੋ ਹੋਰਾਂ ਸਾਈਨਾਂ ਦੇ ਵਿੱਚ ਇੰਡੀਕੇਟ ਕੀਤੇ ਸੀ ਉਹਨਾਂ ਤੋਂ ਬਿਨਾ। ਤਾਂ ਇਸ ਕੁਐਸਚਨ ਦਾ ਆਨਸਰ ਹੈ ਜੀ ਆਪਸ਼ਨ ਸੀ ਜੀ, ਇਸ ਨੂੰ ਆਪਾਂ ਡੇਂਜਰ ਅਹੈਡ ਸਾਈਨ ਕਹਿੰਦੇ ਆ, ਜੋ ਕਿ ਅਦਰ ਹੋਏਗਾ, ਜਿਹਨੂੰ ਕਿ ਕਿਸੇ ਹੋਰ ਸਾਈਨ ਦੇ ਵਿੱਚ ਨਹੀਂ ਦੱਸਿਆ ਗਿਆ, ਲੇਕਿਨ ਅਲੱਗ ਹੋਏਗਾ, ਹਨਾ? ਤਾਂ ਉਸ ਬਾਰੇ ਇਹ ਇੰਡੀਕੇਸ਼ਨ ਆ। ਇਸ ਸਾਈਨ ਨੂੰ ਬਣਾਉਣ ਦਾ ਰੀਜ਼ਨ ਡੀਜੀਟੀ ਡਿਪਾਰਟਮੈਂਟ ਵੱਲੋਂ ਕੀ ਹੈ ਕਿ ਉਹਨਾਂ ਨੂੰ ਵੀ ਕਲੀਅਰ ਨਹੀਂ ਹੋਊਗਾ ਕਿ ਕਿਸਦਾਂ ਦਾ ਖਤਰਾ ਹੋਏਗਾ, ਤਾਂ ਇਸ ਕਰਕੇ ਉਹ ਖਤਰਾ, ਕਿਸੇ ਵੀ ਖਤਰੇ ਨੂੰ ਇੰਡੀਕੇਟ ਕਰਨ ਦੇ ਲਈ ਇਸ ਸਾਈਨ ਨੂੰ ਯੂਜ਼ ਕਰ ਲੈਂਦੇ ਹਨ। ਤਾਂ ਆਪਾਂ ਇਹ ਸਾਈਨ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਹਾਂ। ਰਾਈਟ ਹੈਂਡ ਸਾਈਡ ਤੇ ਸਾਈਨ ਆ ਔਰ ਯੈਲੋ ਬੈਕਗ੍ਰਾਉਂਡ ਵਾਲਾ ਉਹ ਸਾਈਨ, ਉਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ ਜੀ। ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ, ਇਨ ਦਿਸ ਸਿਚੁਏਸ਼ਨ, ਸਿਚੁਏਸ਼ਨ ਸਥਿਤੀ ਦੇ ਵਿੱਚ, ਸਥਿਤੀ ਆਪਾਂ ਫਿਰ ਦੇਖਣੀ ਪਏਗੀ। ਫੋਟੋ ਆਪਾਂ ਵੱਡੀ ਕਰਦੇ ਹਾਂ ਔਰ ਫੋਟੋ ਦੇ ਵਿੱਚ ਆਪਾਂ ਦੇਖ ਰਹੇ ਹਾਂ ਦੋਨੋਂ ਕਾਰਾਂ ਦੇ ਵਿੱਚ ਇੱਕ ਚਾਈਲਡ ਆ, ਇੱਕ ਗਰਲ ਚਾਈਲਡ ਆ ਔਰ ਇਸ ਸਿਚੁਏਸ਼ਨ ਦੇ ਵਿੱਚ ਉਹਨੇ ਸਾਨੂੰ ਆਪਸ਼ਨਸ ਪੁੱਛੇ ਆ। ਆਪਸ਼ਨ ਕਹਿੰਦਾ, "Drive normally, the child is not on the road." B ਹੈਗਾ, "Drive at moderate speed, perhaps even stopping." ਤੇ ਸੀ ਹੈਗਾ, "Accelerate to pass the child as quickly as possible and so avoid the danger." ਤਾਂ ਸਿਚੁਏਸ਼ਨ ਦੇ ਵਿੱਚ ਕੀ ਕਰਾਂਗੇ ਆਪਾਂ? ਡਰਾਈਵ ਕਰਾਂਗੇ ਐਟ ਮੋਡਰੇਟ ਸਪੀਡ। ਮੋਡਰੇਟ ਸਪੀਡ ਦਾ ਮਤਲਬ ਲਿਖਾਂਗੇ, ਹਨਾ, ਰਿਡਿਊਸ ਸਪੀਡ, ਘੱਟ ਸਪੀਡ। ਕਿਉਂ ਘੱਟ ਸਪੀਡ? ਕਿਉਂਕਿ ਹੋ ਸਕਦਾ ਸਾਨੂੰ ਰੋਕਣਾ ਪਵੇ ਔਰ ਇਸੇ ਕਰਕੇ ਉਹਨੇ ਵਰਡ ਯੂਜ਼ ਕੀਤਾ ਪਰਹੈਪਸ। ਪਰਹੈਪਸ ਦਾ ਮਤਲਬ ਕੀ ਹੈ? ਸ਼ਾਇਦ। ਈਵਨ ਸਟਾਪਿੰਗ, ਇਸ ਤੱਕ ਸਟਾਪ ਹੀ ਕਰੋ because of this situation. ਤੇ ਇਸ ਕਰਕੇ ਸਾਡੇ ਇਸ ਕੁਐਸਚਨ ਦਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਨੈਕਸਟ ਕੁਐਸਚਨ ਚੱਲਦੇ ਹਾਂ। What does this sign mean? ਇਸ ਸਾਈਨ ਦਾ ਕੀ ਮਤਲਬ ਆ? ਸਾਈਨ, ਇਹ ਵੀ ਸਾਡਾ ਕੁਐਸਚਨ ਰਿਲੇਟਡ ਟੂ ਫੋਟੋ ਹੋ ਗਿਆ। ਆਪਾਂ ਇਸ ਫੋਟੋ ਨੂੰ ਜ਼ੂਮ ਕਰ ਲੈਂਦੇ ਹਾਂ ਔਰ ਆਪਾਂ ਦੇਖ ਰਹੇ ਹਾਂ ਇੱਕ ਸਾਈਨ। ਤਾਂ ਇਸ ਸਾਈਨ ਦੇ ਵਿੱਚ ਕੀ ਆ? ਤੁਹਾਨੂੰ ਰਸਤਾ ਦੇਣਾ ਪਏਗਾ ਜੋ ਟ੍ਰੈਫਿਕ ਆਪੋਜ਼ਿਟ ਤੋਂ ਆ ਰਿਹਾ, ਉਲਟ ਦਿਸ਼ਾ ਤੋਂ ਆ ਰਿਹਾ, ਜਿਹਨੂੰ ਆਪਾਂ ਔਨ ਕਮਿੰਗ ਟ੍ਰੈਫਿਕ ਵੀ ਕਹਿੰਦੇ ਆ। ਠੀਕ ਹੈ ਜੀ। ਤਾਂ ਆਪਸ਼ਨ ਕਹਿੰਦਾ, "Give way to oncoming traffic," B ਹੈਗਾ ਟੂ ਵੇ ਟ੍ਰੈਫਿਕ ਤੇ ਸੀ ਹੈਗਾ ਡਰਾਈਵ ਸਟ੍ਰੇਟ ਔਨ। ਤਾਂ ਇਸ ਕੁਐਸਚਨ ਦਾ ਆਨਸਰ ਹੈਗਾ ਜੀ ਆਪਸ਼ਨ ਏ ਜੀ, give way to oncoming traffic, ਰਸਤਾ ਦਿਓ ਜੋ ਆਪੋਜ਼ਿਟ ਤੋਂ ਆ ਰਿਹਾ ਟ੍ਰੈਫਿਕ ਆ, ਔਨ ਕਮਿੰਗ ਟ੍ਰੈਫਿਕ ਆ। ਠੀਕ ਹੈ ਜੀ। ਇਸ ਕਰਕੇ ਇਸ ਕੁਐਸਚਨ ਦਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। 9 ਨੰਬਰ ਕੁਐਸਚਨ ਹੈ ਸਾਡੇ ਕੋਲ, What does this sign mean? ਇਸ ਸਾਈਨ ਦਾ ਕੀ ਮਤਲਬ ਆ? ਇੱਕ ਹੋਰ ਕੁਐਸਚਨ ਫੋਟੋ ਬੇਸਡ ਹੋ ਗਿਆ। ਆਪਾਂ ਇਸ ਫੋਟੋ ਨੂੰ ਵੀ ਵੱਡਾ ਕਰਦੇ ਹਾਂ। ਰਾਈਟ ਹੈਂਡ ਸਾਈਡ ਤੇ ਆਪਾਂ ਇੱਕ ਸਾਈਨ ਦੇਖ ਰਹੇ ਹਾਂ। ਸਾਈਨ ਹੈਗਾ ਜੀ ਮੈਕਸਿਮਮ ਸਪੀਡ ਦਾ। ਆਪਾਂ ਪਹਿਲਾਂ ਵੀ ਇਸ ਡਿਜ਼ਾਈਨ ਵਿੱਚ ਇੱਕ ਸਾਈਨ ਦੇਖ ਚੁੱਕੇ ਹਾਂ। ਔਰ ਆਪਸ਼ਨ ਜੀ ਕਹਿੰਦਾ ਐਡਵਾਈਜ਼ੇਬਲ ਮੈਕਸਿਮਮ ਸਪੀਡ ਆ, ਬੀ ਕਹਿੰਦਾ ਮੈਕਸਿਮਮ ਸਪੀਡ ਪਰਮਿਟਡ ਆ ਤੇ ਸੀ ਹੈਗਾ advisable maximum minimum speed, sorry. ਤੇ ਇਸ ਕੁਐਸਚਨ ਦਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ, ਕਿ ਮੈਕਸਿਮਮ ਸਪੀਡ ਆ ਪਰਮਿਟਡ ਆ ਜਿਹੜੀ, ਹਨਾ, ਇੱਥੇ ਰੋਡ ਤੇ। ਠੀਕ ਹੈ ਜੀ। ਤਾਂ ਇਸ ਕਰਕੇ ਆਪਸ਼ਨ ਬੀ ਜੀ। ਨੈਕਸਟ ਹੈ ਸਾਡੇ ਕੋਲ, Can you travel on a dual carriageway?
ਕੀ ਤੁਸੀਂ ਟਰੈਵਲ ਕਰ ਸਕਦੇ ਹੋ ਡਿਊਲ ਕੈਰਜਵੇ ਦੇ ਉੱਪਰ ਵਿਦਆਊਟ ਅ ਗੁੱਡ ਰੀਜ਼ਨ, ਬਿਨਾਂ ਕਿਸੇ ਸਹੀ ਵਧੀਆ ਰੀਜ਼ਨ ਤੋਂ, below the minimum speed? Below ਦਾ ਮਤਲਬ ਘੱਟ, ਹੇਠਾਂ ਆਣਾ। ਕਿਹਦੇ ਤੋਂ? ਦਾ ਮਿਨੀਮਮ ਸਪੀਡ ਹੈ ਜੋ ਕਿ ਐਸਟੈਬਲਿਸ਼ਡ ਆ, ਸਥਾਪਿਤ ਕੀਤੀ ਗਈ ਆ, ਬਣਾਈ ਗਈ ਹੈ for this type of road, ਇਸ ਤਰ੍ਹਾਂ ਦੇ ਰੋਡ ਦੇ ਲਈ। ਤਾਂ ਕਹਿੰਦਾ ਕੀ ਤੁਸੀਂ ਟਰੈਵਲ ਕਰ ਸਕਦੇ ਡਿਊਲ ਕੈਰਜਵੇ ਦੇ ਉੱਪਰ ਬਿਨਾਂ ਕਿਸੇ ਸਹੀ ਕਾਰਨ ਤੋਂ, ਜਿਹੜੀ ਮਿਨੀਮਮ ਸਪੀਡ ਹੈ ਉਸ ਤੋਂ ਵੀ ਬਿਲੋ, ਘੱਟ ਤੇ, ਇਸ ਤਰ੍ਹਾਂ ਦੇ ਰੋਡ ਦੇ ਉੱਪਰ? ਤਾਂ ਨਹੀਂ ਹਨਾ, ਕਿਉਂਕਿ ਇਸ ਤਰ੍ਹਾਂ ਦੀ ਸਪੀਡ ਜੋ ਕਿ ਮਿਨੀਮਮ ਤੋਂ ਵੀ ਘੱਟ ਹੋਏਗੀ, ਉਹਨੂੰ ਕਾਲ ਕੀਤਾ ਜਾਂਦਾ, ਉਹਨੂੰ ਕਿਹਾ ਜਾਂਦਾ ਹੈ ਕਿ ਜੀ ਇਹ ਤਾਂ ਐਬਨੋਰਮਲੀ ਰਿਡਿਊਸ ਸਪੀਡ ਆ, ਇਸ ਕਰਕੇ ਬਿਨਾਂ ਕਿਸੇ ਰੀਜ਼ਨ ਤੋਂ ਹੀ ਤੁਸੀਂ ਜਾ ਸਕਦੇ ਇਸ ਸਪੀਡ ਤੇ। ਆਪਸ਼ਨ ਕਹਿੰਦਾ no, because it is an abnormally reduced speed. B ਹੈਗਾ yes, although in this case I am required to travel on the hard shoulder. ਤੇ C ਹੈਗਾ yes, provided that I do not disrupt traffic flow. This question answer is option A ਜੀ, ਕਿ no, because it is an abnormally reduced speed, ਜੋ ਕਿ ਇਹਦੇ ਬਾਰੇ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਾ ਹਾਂ ਨਾ। Abnormally reduced speed ਮਤਲਬ ਜਿਹੜੀ ਮਿਨੀਮਮ ਤੋਂ ਵੀ ਘੱਟ ਹੁੰਦੀ ਹੈ, ਜਿਹਨੂੰ ਕਿ ਅਲਾਉ ਨਹੀਂ ਕਰਦਾ ਹਨਾ ਚੱਲਣਾ ਇਸ ਸਪੀਡ ਦੇ ਉੱਪਰ ਮਿਨੀਮਮ ਤੋਂ ਵੀ ਘੱਟ ਤੇ। ਤੇ ਇਸ ਕਰਕੇ ਇੱਥੇ ਉਹਨੇ ਨੋ ਚ ਆਨਸਰ ਕੀਤਾ, ਤਾਂ ਇਸ ਕਰਕੇ ਆਪਸ਼ਨ ਏ ਆਨਸਰ ਜੀ। ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ, is travelling permitted, ਕਿ ਟਰੈਵਲ ਕਰਨਾ, ਸਫ਼ਰ ਕਰਨਾ, ਉਹਦੀ ਪਰਮਿਸ਼ਨ ਹੈ, ਆਗਿਆ ਹੈ ਹਨਾ, ਪਰਮਿਟਡ ਹੈ, ਯੂਜ਼ਿੰਗ ਡਾਰਕ ਟਿੰਟਿੰਗ। ਡਾਰਕ ਟਿੰਟਿੰਗ ਮਤਲਬ ਜੋ ਟਿੰਟਿੰਗ ਦਾ ਮਤਲਬ ਆ ਜੋ ਸ਼ੀਸ਼ੇ ਅਸੀਂ ਗੱਡੀ 'ਚ ਦੇਖਦੇ ਹਾਂ, ਉਹਨਾਂ ਨੂੰ ਫਿਲਮਿੰਗ ਕਰਵਾਉਣਾ, ਫਿਲਮ ਚੜਾਉਣਾ, ਔਰ ਉਹ ਵੀ ਡਾਰਕ ਹਨਾ, ਕਾਲੇ ਰੰਗ 'ਚ ਆਪਾਂ ਕਹਿ ਸਕਦੇ ਹਾਂ। ਅਪਲਾਈ ਜੋ ਕਿ ਹੋ ਰਹੀਆਂ ਟੂ the rear windows ਦੇ ਉੱਪਰ ਟੂ ਪ੍ਰੀਵੈਂਟ the view, ਜੋ ਕਿ ਰੋਕਦੀਆਂ ਵਿਊ ਨੂੰ ਉਹ। ਤਾਂ ਕੁਐਸਚਨ ਕੀ ਸੀਗਾ? ਕਹਿੰਦਾ ਕਿ ਟਰੈਵਲਿੰਗ ਦੀ ਪਰਮਿਸ਼ਨ ਹੈ ਯੂਜ਼ ਕਰਕੇ ਡਾਰਕ ਟਿੰਟਿੰਗ ਰੀਅਰ ਵਿੰਡੋ ਦੇ ਉੱਪਰ, ਜੋ ਕਿ ਰੋਕਦੀਆਂ ਵਿਊ ਨੂੰ। ਵਿਊ ਦਾ ਮਤਲਬ ਸਾਨੂੰ ਜੋ ਦਿਖਦਾ ਹੈ ਪਿੱਛੋਂ ਨਾ। ਆਪਾਂ ਇਹ 'ਚ ਵੀ ਫੋਟੋ ਵੱਡੀ ਕਰਕੇ ਦੇਖ ਲੈਂਦੇ ਹਾਂ। ਜੋ ਬੈਕ ਸਾਈਡ ਦੇ ਉੱਪਰ ਸ਼ੀਸ਼ਾ ਹੁੰਦਾ, ਉੱਥੇ ਡਾਰਕ ਫਿਲਮਿੰਗ ਕੀਤੀ ਉਹਨੇ, ਡਾਰਕ ਟਿੰਟਿੰਗ ਕੀਤੀ ਹੈ ਔਰ ਸਾਨੂੰ ਸ਼ੀਸ਼ੇ 'ਚੋਂ ਨਾ ਕਲੀਅਰ ਨਹੀਂ ਦਿਖਦਾ। ਤਾਂ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚੋਂ ਕਹਿੰਦਾ ਵੀ ਕੀ ਤੁਹਾਨੂੰ ਇਦਾਂ ਪਰਮਿਸ਼ਨ ਹੈ? ਆਪਸ਼ਨ ਕਹਿੰਦਾ yes, when the vehicle is fitted with a left side mirror. B ਹੈਗਾ no, except if the vehicle is fitted with two side mirror. ਤੇ ਸੀ ਹੈਗਾ ਯੈਸ। ਤਾਂ ਆਪਾਂ ਨੂੰ ਪਰਮਿਸ਼ਨ ਹੈ, ਬਟ ਸਾਨੂੰ ਫਿਰ ਚਾਹੀਦੇ ਆ ਦੋਨੋਂ ਹੀ ਸਾਈਡਾਂ ਦੇ ਉੱਪਰ ਮਿਰਰ ਹੋਣੇ ਜ਼ਰੂਰੀ। ਠੀਕ ਹੈ ਜੀ। ਤਾਂ ਇਸ ਕਰਕੇ ਇਨ ਜਨਰਲ ਤਾਂ ਸਾਨੂੰ ਮਨ੍ਹਾ ਹੈ, ਬਟ ਅਗਰ ਸਾਡੇ ਕੋਲ ਟੂ ਸਾਈਡ ਮਿਰਰ ਹੈ ਤਾਂ ਆਪਾਂ ਚੱਲ ਵੀ ਸਕਦੇ ਹਾਂ। ਠੀਕ ਹੈ ਜੀ, ਤਾਂ ਇਸ ਕਰਕੇ ਆਪਸ਼ਨ ਬੀ ਆਨਸਰ ਕਿ ਨਹੀਂ, ਇਨ ਜਨਰਲ ਤਾਂ ਨਹੀਂ। ਐਕਸੈਪਟ ਬਹੁਤ ਇੰਪੋਰਟੈਂਟ ਵਰਡ ਜਦੋਂ ਆਪਾਂ ਤਿਆਰੀ ਕਰਦੇ ਹਾਂ, ਔਰ ਐਕਸੈਪਟ ਦਾ ਮਤਲਬ ਆ ਲੀਵ it, ਛੱਡ ਦਿਓ। ਮਤਲਬ ਕਿ ਜਿਹੜੀ ਉਹਨੇ ਪਹਿਲਾਂ ਨਾ ਕੀਤੀ, ਕਹਿੰਦਾ ਉਹਨੂੰ ਛੱਡ ਦਿਓ। ਕਦੋਂ? ਇਫ, ਜੇਕਰ, the vehicle is fitted with two side mirror, ਅਗਰ ਵਹੀਕਲ ਫਿਟ ਆ ਟੂ ਸਾਈਡ ਮਿਰਰ ਦੇ ਨਾਲ। ਠੀਕ ਹੈ ਜੀ, ਇਸ ਕਰਕੇ ਆਪਸ਼ਨ ਬੀ ਆਨਸਰ। ਨੈਕਸਟ ਹੈ ਸਾਡੇ ਕੋਲ, when is it permitted, ਕਦੋਂ ਤੁਹਾਨੂੰ ਪਰਮਿਸ਼ਨ ਹੈ, ਆਗਿਆ ਹੈ ਡਰਾਈਵ ਕਰਨ ਦੀ ਔਨ the shoulder, shoulder ਤੇ, ਔਨ this motorway, ਇਸ ਮੋਟਰਵੇ ਦੇ ਉੱਪਰ, ਸ਼ੋਲਡਰ ਦੇ ਉੱਪਰ ਪੁੱਛ ਰਿਹਾ ਨਾ, ਕਦੋਂ ਤੁਹਾਨੂੰ ਪਰਮਿਸ਼ਨ ਹੈ ਡਰਾਈਵ ਕਰਨ ਦੀ। ਆਪਸ਼ਨ ਕਹਿੰਦਾ ਇਨ ਹੈਵੀ ਟ੍ਰੈਫਿਕ, ਜਦੋਂ ਟ੍ਰੈਫਿਕ ਹੈਵੀ ਹੈ ਉਦੋਂ। ਬੀ ਕਹਿ ਰਿਹਾ when travelling at an abnormally slow speed in an emergency or breakdown, ਹਨਾ, ਜਦੋਂ ਆਪਾਂ ਟਰੈਵਲ ਕਰ ਰਹੇ ਹਾਂ ਐਬਨੋਰਮਲੀ ਸਲੋ ਸਪੀਡ ਦੇ ਉੱਪਰ, ਜੋ ਕਿ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਇਨ ਐਨ ਐਮਰਜੈਂਸੀ, ਜਦੋਂ ਕੋਈ ਐਮਰਜੈਂਸੀ ਹੈ ਜਾਂ ਫਿਰ ਬ੍ਰੇਕਡਾਊਨ ਹੋਇਆ, ਬ੍ਰੇਕਡਾਊਨ ਦਾ ਮਤਲਬ ਗੱਡੀ ਖਰਾਬ ਹੋਈ ਉਦੋਂ। ਆਪਸ਼ਨ ਸੀ ਕਹਿੰਦਾ ਨੋ, ਹਨਾ, ਸੌਰੀ, ਨੈਵਰ, ਕਦੇ ਵੀ ਨਹੀਂ। ਤਾਂ ਆਪਸ਼ਨ ਐਮਰਜੈਂਸੀ ਆਪਾਂ ਚੱਲ ਸਕਦੇ ਹਾਂ ਨਾ ਮੋਟਰਵੇ ਦੇ ਉੱਪਰ, ਵੈਸੇ ਤਾਂ ਨਹੀਂ, ਆਪਾਂ ਨੂੰ ਮਨਾ, ਹੈਵੀ ਟ੍ਰੈਫਿਕ 'ਚ ਵੀ ਨਹੀਂ। ਤਾਂ ਆਪਸ਼ਨ ਕੀ ਆਨਸਰ ਹੋਏਗਾ? ਆਪਸ਼ਨ ਬੀ ਆਨਸਰ ਕਿ when traveling at an abnormally slow speed in an emergency, emergency ਵਿੱਚ ਔਰ ਬ੍ਰੇਕਡਾਊਨ ਵਿੱਚ। ਠੀਕ ਹੈ ਜੀ, ਤੇ ਇਸ ਕਰਕੇ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ, 13 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ। Are you allowed to overtake several vehicles at once? ਕੀ ਤੁਹਾਨੂੰ ਅਲਾਉਡ ਹੈ, ਕੀ ਤੁਹਾਨੂੰ ਪਰਮਿਸ਼ਨ ਹੈ ਓਵਰਟੇਕ ਕਰਨ ਦੀ ਕਈ vehicle, several vehicle at once, ਇੱਕੋ ਵਾਰੀ? ਤਾਂ ਆਪਸ਼ਨ ਏ ਕਹਿੰਦਾ yes, as long as you can move back to the right safely in case you come across vehicles coming from the opposite direction. B ਹੈਗਾ no ਤੇ C ਹੈਗਾ yes, only when the vehicles you are overtaking are going at low speed. ਤਾਂ ਧਿਆਨ ਰੱਖਾਂਗੇ, ਸਾਨੂੰ ਬਾਈ ਰੂਲ ਅਲਾਉਡ ਆ ਓਵਰਟੇਕ ਕਰਨਾ ਕਾਫੀ ਸਾਰੇ ਵਹੀਕਲਸ ਨੂੰ ਇੱਕੋ ਵਾਰ, ਨਾ, ਵਨਸ ਮਤਲਬ ਇੱਕੋ ਵਾਰ, ਬਟ ਇਸ ਗੱਲ ਦਾ ਧਿਆਨ ਰਵੇ ਕਿ ਆਪੋਜ਼ਿਟ ਤੋਂ ਨਾ ਕਿਸੇ ਨੂੰ ਅਸੀਂ ਦਿੱਕਤ ਨਾ ਕਰੀਏ ਜੋ ਵਹੀਕਲ ਟ੍ਰੈਫਿਕ ਆਪੋਜ਼ਿਟ ਤੋਂ ਆ ਰਿਹਾ, ਔਰ ਅਸੀਂ ਸੇਫਲੀ ਮੂਵ ਕਰ ਜਾਈਏ ਰਾਈਟ ਨੂੰ ਅਗਰ ਕੋਈ ਆਪੋਜ਼ਿਟ ਤੋਂ ਆ ਗਿਆ। ਠੀਕ ਹੈ ਜੀ, ਤਾਂ ਇਸ ਕਰਕੇ ਸਾਡਾ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਹਾਂ, ਆਪਾਂ ਕਈ ਸਾਰੇ ਵਹੀਕਲਾਂ ਨੂੰ ਇੱਕੋ ਵਾਰ ਕਰ ਸਕਦੇ ਹਾਂ ਓਵਰਟੇਕ, ਐਜ਼ ਲੌਂਗ ਐਜ਼ ਮਤਲਬ ਜਦ ਤੱਕ, you can move back to the right, ਜੋ ਤੁਸੀਂ ਮੂਵ ਕਰ ਸਕਦੇ ਹੋ ਬੈਕ ਰਾਈਟ ਨੂੰ safely, in case you come across, come across ਦਾ ਮਤਲਬ ਮਿਲਣਾ, Vehicles coming from the opposite direction, ਤਾਂ ਤਦ ਤੱਕ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ, ਇਸ ਕਰਕੇ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। 14 ਨੰਬਰ ਕੁਐਸਚਨ ਹੈ ਸਾਡੇ ਕੋਲ, travelling exceeding 50 kilometre per hour. Travel ਕਰਨਾ, ਸਫ਼ਰ ਕਰਨਾ, ਔਰ ਐਕਸੀਡਿੰਗ ਮਤਲਬ ਜ਼ਿਆਦਾ ਕਰਨਾ 50 ਕਿਲੋਮੀਟਰ ਪਰ ਆਰ ਤੋਂ supposes any kind of hazard. Supposes ਮਤਲਬ ਆਪਾਂ ਇੱਥੇ ਕਾਰਨ ਲਿਖ ਲਾਂਗੇ, ਐਨੀ ਕਾਈਂਡ ਆਫ ਹੈਜ਼ਰਡ ਮਤਲਬ ਕਿਸੇ ਵੀ ਤਰ੍ਹਾਂ ਦੇ ਖਤਰੇ ਦਾ ਕਾਰਨ ਬਣ ਸਕਦਾ। ਤਾਂ ਆਪਸ਼ਨ ਕਹਿੰਦਾ yes, at such a speed, ਇਸ ਤਰ੍ਹਾਂ ਦੀ ਸਪੀਡ ਦੇ ਉੱਪਰ a run over may be fatal. B ਕਹਿ ਰਿਹਾ no, provided that the vehicle can be mastered, ਤੇ ਸੀ ਹੈਗਾ no, danger is supposed up to 80 kilometer per hour. ਤੇ ਇਸ ਕੁਐਸਚਨ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਹਾਂ, ਐਟ ਸੱਚ ਅ ਸਪੀਡ, ਇਦਾਂ ਦੀ ਸਪੀਡ ਦੇ ਉੱਪਰ a run over, a run over ਮਤਲਬ ਐਕਸੀਡੈਂਟ, ਐਕਸੀਡੈਂਟ ਹੈ ਜਿਹੜਾ ਮੇ ਬੀ ਫੈਟਲ, ਉਹ ਫੈਟਲ ਹੋ ਸਕਦਾ ਹੈ। ਤਾਂ ਮਤਲਬ ਕਿ ਫੈਟਲ ਦਾ ਮਤਲਬ ਡੈਥ ਵਾਲਾ ਐਕਸੀਡੈਂਟ ਹੈ ਨਾ, ਕਿਉਂਕਿ ਕਹਿੰਦਾ ਅਗਰ ਤੁਹਾਡੀ ਸਪੀਡ 50 ਤੋਂ ਜ਼ਿਆਦਾ ਹੈ ਤਾਂ ਇੱਦਾਂ ਦੀ ਸਪੀਡ ਦੇ ਉੱਪਰ ਇੱਕ ਐਕਸੀਡੈਂਟ ਉਹ ਡੈਥ ਵਾਲਾ ਹੋ ਸਕਦਾ, ਇਸ ਕਰਕੇ ਆਪਸ਼ਨ ਏ ਆਨਸਰ। ਠੀਕ ਹੈ ਜੀ। 15 ਨੰਬਰ ਕੁਐਸਚਨ, ਜੋ ਕਿ ਸਾਡੀ ਇਸ ਵੀਡੀਓ ਦਾ ਲਾਸਟ ਕੁਐਸਚਨ ਵੀ ਹੋਏਗਾ, ਆਪਾਂ ਉਹਦੇ ਤੇ ਚੱਲਦੇ ਹਾਂ। ਕੁਐਸਚਨ ਹੈ ਜੀ ਸਾਡੇ ਕੋਲ, how often do motorcycles over 5 years old have to pass the road worthy certificate, bracket ਲਿਖ ਰਿਹਾ ITV। ਤੇ ਇਹਦਾ ਮਤਲਬ ਕੀ ਹੈ ਕਿ ਮੋਟਰਸਾਈਕਲ ਹੈ ਜਿਹੜਾ ਜੋ ਕਿ 5 ਸਾਲ ਤੋਂ ਜ਼ਿਆਦਾ ਹੈ, ਉਹ ਅਕਸਰ ਕਦੋਂ ਪਾਸ ਕਰਵਾਏਗਾ ਆਪਣਾ ਰੋਡ ਵਰਦੀ ਸਰਟੀਫਿਕੇਟ, ਹੈ ਨਾ? ਸਿੰਪਲ ਚ ਆਪਾਂ ਨੂੰ ਕਹਿੰਦੇ ਨੇ ਕਿ ITV ਕਦੋਂ ਪਾਸ ਕਰਾਏ ਜਾਂ ਮੋਟਰਸਾਈਕਲ ਨੂੰ ਕਦੋਂ ਪਾਸ ਕਰਾਵਾਂਗੇ। ਤਾਂ ਇਸ ਨੂੰ ਆਪਾਂ ਕਰਾਵਾਂਗੇ, ਆਪਸ਼ਨ 'ਚ ਕਹਿੰਦਾ ਐਵਰੀ ਈਅਰ, ਬੀ ਕਹਿੰਦਾ ਐਵਰੀ 2 ਈਅਰ ਤੇ ਸੀ 'ਚ ਕਹਿੰਦਾ ਐਵਰੀ 5 ਈਅਰ। ਤਾਂ ਇਸ ਕੁਐਸਚਨ ਦਾ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਐਵਰੀ ਈਅਰ। ਠੀਕ ਹੈ ਜੀ। ਤਾਂ ਐਵਰੀ ਈਅਰ ਆਪਾਂ ITV, sorry, every 2 year ਦੇ ਲਈ ਲੈ ਕੇ ਜਾਵਾਂਗੇ ਜਦੋਂ ਮੋਟਰਸਾਈਕਲ 4 ਸਾਲ ਤੋਂ ਜ਼ਿਆਦਾ ਪੁਰਾਣਾ ਹੋ ਜਾਏਗਾ। ਜਿਵੇਂ ਉਹਨੇ 5 ਸਾਲ ਕਿਹਾ ਤਾਂ ਫਿਰ ਹਮੇਸ਼ਾ 2-2 ਸਾਲ ਬਾਅਦ ਨਾ ਇਹ ਮੋਟਰਸਾਈਕਲ ਜਾਂਦਾ ਰਹੇਗਾ ITV ਦੇ ਲਈ। ਇਸ ਕੁਐਸਚਨ ਦੇ ਨਾਲ ਹੀ ਆਪਾਂ ਇਸ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। I hope so ਤੁਹਾਨੂੰ ਸਾਰੇ ਹੀ ਕੁਐਸਚਨ ਬਹੁਤ ਅੱਛੇ ਤਰੀਕੇ ਨਾਲ ਸਮਝ ਆ ਗਏ ਹੋਣਗੇ, ਹਰ ਇੱਕ ਵਰਡ ਦਾ ਮੀਨਿੰਗ ਪਤਾ ਚੱਲ ਗਿਆ ਹੋਵੇਗਾ। ਫਿਰ ਵੀ ਤੁਹਾਨੂੰ ਅਗਰ ਕੋਈ ਕਨਫਿਊਜ਼ਨ ਜਾਂ ਕੋਈ ਕੁਐਸਚਨ ਹੈ ਤੁਹਾਡਾ ਤਾਂ ਤੁਸੀਂ ਨੀਚੇ ਕਮੈਂਟ 'ਚ ਲਿਖ ਸਕਦੇ ਹੋ, ਆਪਾਂ ਨੈਕਸਟ ਵੀਡੀਓ ਦੇ ਵਿੱਚ ਉਹਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਬਿਨਾਂ ਮੈਂ ਤੁਹਾਨੂੰ ਪਹਿਲਾਂ ਵੀ ਇਨਫੋਰਮ ਕਰ ਚੁੱਕਾ ਹਾਂ ਕਿ ਅਗਰ ਤੁਸੀਂ ਕਿਸੇ ਵੀ ਨੇ ਕਾਰ ਦਾ ਲਾਇਸੈਂਸ ਦੀ ਥਿਊਰੀ ਇੰਗਲਿਸ਼ ਵਿੱਚ ਪਾਸ ਕਰਨੀ ਹੈ ਤਾਂ ਤੁਸੀਂ 6318419 795, ਹਨਾ, 631 841 795 ਦੇ ਉੱਪਰ ਕਾਲ ਕਰਕੇ ਮੈਨੂੰ ਕਲਾਸਿਸ ਦੇ ਟਾਈਮਿੰਗ ਔਰ ਫੀਸ ਬਾਰੇ ਪੁੱਛ ਸਕਦੇ ਹੋ। ਤਾਂ ਮਿਲਦੇ ਹਾਂ ਜੀ ਬਾਕੀ ਦੇ 15 ਕੁਐਸਚਨ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।